ਹੁੰਦੇ?
मैंने मेकअप नहीं किया।
ਬॉयਜ਼ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ ਹੈ?
ਬਸ ਮੈਂ ਰਾਹ 'ਚ ਹਾਂ, 2 ਮਿੰਟ 'ਚ ਆ ਗਿਆ।
ਕੁੜੀਆਂ ਦਾ ਸਭ ਤੋਂ ਝੂਠ ਬੋਲਣ ਵਾਲੇ ਕਿਹੜੇ ਹੁੰਦੇ ਆ?
ਜਿਹੜੀਆਂ ਚੁੱਪ ਰਹਿੰਦੀਆਂ ਨੇ ਤੇ ਵੱਧ ਤੋਂ ਵੱਧ ਮੁੰਡਿਆਂ ਕੋਲ ਆ ਕੇ ਨਾ ਕਹਿੰਦੀ, ਯਾਰ ਨਹੀਂ, ਕੁਛ ਨਹੀਂ ਹੋਇਆ ਯਾਰ, ਇਦਾਂ ਕੁਛ ਨਹੀਂ ਹੈਗੀ ਆ, ਨਹੀਂ ਉਹਨੇ ਕੁਛ ਨਹੀਂ ਕੀਤਾ, ਉਹ ਕੁੜੀ ਜ਼ਿਆਦਾ ਝੂਠ ਮਾਰਦੀ।
ਲੇਡੀਜ਼ ਦਾ ਸਭ ਤੋਂ ਜ਼ਿਆਦਾ ਜਿਹੜਾ ਝੂਠ ਹੁੰਦਾ, ਉਹ ਕੀ ਬੋਲਦੀਆਂ?
ਬਸ 10 ਮਿੰਟ ਫ੍ਰੀ ਹੋ ਗਏ ਬਸ।
ਤੇ ਬॉयਜ਼ ਨੇ ਝੂਠ ਬੋਲਣਾ, ਉਹ ਸਭ ਤੋਂ ਜ਼ਿਆਦਾ ਕੀ ਬੋਲਦੇ?
ਤੁਸੀਂ ਆ ਰਹੇ ਹੋ 10 ਮਿੰਟ 'ਚ, ਇਹੀ ਕਹਿੰਦੇ, 10 ਮਿੰਟ 'ਚ ਆ ਗਏ, ਬਸ 10 ਮਿੰਟ 'ਚ ਆ ਗਏ।
ਸਭ ਤੋਂ ਜ਼ਿਆਦਾ ਬੋਲਣ ਵਾਲੇ ਝੂਠ ਕਿਹੜੇ ਹੁੰਦੇ ਆ?
ਮੈਂ ਤੈਨੂੰ ਬਹੁਤ ਪਿਆਰ ਕਰਦੀ ਆ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਤੇ ਮੈਂ ਆਪਣੇ ਘਰਦਿਆਂ ਨੂੰ ਮਨਾ ਲਾਂਗੀ।
ਅੱਛਾ, ਕੁੜੀਆਂ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ?
ਮੈਂ ਸਿੰਗਲ ਹਾਂ।
ਕੁੜੀਆਂ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ?
ਸਭ ਤੋਂ ਬੜਾ ਝੂਠ, ਮੈਂ ਤੁਹਾਡੇ ਨਾਲ ਕਰ ਨਹੀਂ ਸਕਦੀ, ਮੈਨੂੰ ਪੜ੍ਹਾਈ ਕਰਨੀ ਹੈ।
ਕੁੜੀਆਂ ਦਾ ਸਭ ਤੋਂ ਜ਼ਿਆਦਾ ਬੋਲਣ ਵਾਲੇ ਝੂਠ ਕਿਹੜੇ ਹੁੰਦੇ ਆ?
ਮੰਮੀ ਆ ਗਈ, ਸਕੂਲ ਦਾ ਕੰਮ ਕਰਨਾ, ਰੋਟੀਆਂ ਬਣਾਉਣੀਆਂ।
ਏਦਾਂ ਦੇ ਕੁੜੀਆਂ ਦੇ ਕਿਹੜੇ ਝੂਠ ਆ ਜਿਹੜੇ ਜ਼ਿਆਦਾ ਬੋਲਦੀਆਂ ਕੁੜੀਆਂ?
ਇਦਾਂ ਦਾ ਝੂਠ ਹੈ ਮੈਮ ਉਹਨਾਂ ਦਾ ਕਿ मैं आपसे बात करती हूँ और किसी से नहीं करती।
ਮੈंने ਬੋਲਿਆ ਕਿ ਠੀਕ 8 ਸਾਲ ਬਾਅਦ ਗੱਲ ਕਰਕੇ ਕਿ ਮੰਮੀ ਡੈਡੀ ਨਹੀਂ ਮੰਨਦੇ।
ਦਿਲ ਟੁੱਟਾ ਫਿਰ।
ਦਿਲ ਕੀ, ਹੱਡੀਆਂ ਵੀ ਟੁੱਟੀਆਂ ਉਹਦੇ ਪਿੱਛੇ।
ਹਾਈ, ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ, ਕਿਵੇਂ ਹੋ? I hope ਸਾਰੇ ਠੀਕ ਹੋਵੋਗੇ। ਤਾਂ ਮੁੜ ਤੋਂ ਇਹ ਐਂਟਰਟੇਨਮੈਂਟ ਸ਼ੋਅ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸੋ ਅੱਜ ਇੱਕ ਸਵਾਲ ਨਹੀਂ ਹੈ, ਅੱਜ ਉਦਾਂ ਹੀ ਐਂਟਰਟੇਨਮੈਂਟ ਕਰਾਂਗੇ, ਲੋਕਾਂ ਨਾਲ ਗੱਲਬਾਤ ਕਰਾਂਗੇ, ਕੁਝ ਹਾਸਾ ਮਖੌਲ ਕਰਾਂਗੇ। ਤਾਂ ਸਾਡੇ ਨਾਲ ਜੁੜੇ ਰਹੋ, ਆਓ ਗੱਲਬਾਤ ਕਰ ਲੈਂਦੇ ਹਾਂ। ਕੁੜੀਆਂ ਦੇ ਸਭ ਤੋਂ ਜ਼ਿਆਦਾ ਬੋਲਣ ਵਾਲੇ ਝੂਠ ਕਿਹੜੇ ਹੁੰਦੇ?
मैंने मेकअप नहीं किया।
ਮੇਕਅਪ ਨਹੀਂ ਕੀਤਾ। ਅੱਛਾ, ਹੋਰ?
ਹੋਰ ਇਹਨੂੰ ਹੀ ਜ਼ਿਆਦਾ ਐਕਸਪੀਰੀਅੰਸ ਆ, ਇਹਦੇ ਤੋਂ ਪੁੱਛੋ।
ਕਿਉਂ?
ਇਹ ਜ਼ਿਆਦਾ।
ਤੁਹਾਡੀ ਕੋਈ ਗਰਲਫ੍ਰੈਂਡ ਨਹੀਂ ਹੈ?
ਨਹੀਂ, ਹਲੇ।
ਤੁਹਾਡੀ?
पहले रह चुकी है इसकी।
ਅੱਛਾ, ਫਿਰ ਤਾਂ ਹੋਣਾ ਚਾਹੀਦਾ।
ਨਹੀਂ।
ਤਾਂ ਹੋਰ ਕਿਹੜੇ ਝੂਠ ਹੁੰਦੇ?
और क्या जो और तो मुझे नहीं पता ज़्यादा।
ਨਹੀਂ। ਅੱਛਾ, ਕੁੜੀਆਂ ਦੇ ਜ਼ਿਆਦਾ ਸਭ ਤੋਂ ਝੂਠ ਬੋਲਣ ਵਾਲੇ ਕਿਹੜੇ ਹੁੰਦੇ ਆ?
एक्सपीरियंस ज़्यादा है।
ਕੁੜੀਆਂ 'ਚ ਸਭ ਤੋਂ ਜ਼ਿਆਦਾ ਝੂਠ ਬੋਲਣ ਵਾਲੇ?
ਕਿਹੜੇ ਝੂਠ ਜ਼ਿਆਦਾ ਬੋਲਦੀਆਂ ਕੁੜੀਆਂ?
ਜਿਹੜੀਆਂ ਚੁੱਪ ਰਹਿੰਦੀਆਂ ਨੇ ਤੇ ਵੱਧ ਤੋਂ ਵੱਧ ਮੁੰਡਿਆਂ ਕੋਲ ਆ ਕੇ ਨਾ ਕਹਿੰਦੀ, ਯਾਰ ਨਹੀਂ, ਕੁਛ ਨਹੀਂ ਹੋਇਆ ਯਾਰ, ਇਦਾਂ ਕੁਛ ਨਹੀਂ ਹੈਗੀ ਆ, ਨਹੀਂ ਉਹਨੇ ਕੁਛ ਨਹੀਂ ਕੀਤਾ, ਉਹ ਕੁੜੀ ਜ਼ਿਆਦਾ ਝੂਠ ਮਾਰਦੀ ਹੈ।
ਨਹੀਂ, ਮੋਸਟਲੀ ਕੁੜੀਆਂ ਝੂਠ ਕਿਹੜਾ ਜ਼ਿਆਦਾ ਮਾਰਦੀਆਂ?
ਮੋਸਟਲੀ ਕਹਿੰਦੀ, ਨਹੀਂ ਮੈਂ ਕਿਸੇ ਦੇ ਨਾਲ ਘੁੰਮਦੀ ਨਹੀਂ ਸੀ, ਮੈਂ ਘਰੇ ਹੀ ਆ, ਨਹੀਂ ਮੈਂ ਭਰਾ ਦਾ ਫੋਨ ਆਇਆ ਸੀਗਾ, ਮੇਰੇ ਘਰਦਿਆਂ ਦਾ ਫੋਨ ਆਇਆ ਸੀ, ਇਹ ਕੁੜੀਆਂ ਜ਼ਿਆਦਾ ਝੂਠ ਮਾਰਦੀ।
दूसरी एक और है, मैं किसी से बात नहीं बोलूंगी, बट बोल जरूर देती हैं वो।
ਲੇਡੀਜ਼ ਦਾ ਸਭ ਤੋਂ ਜ਼ਿਆਦਾ ਜਿਹੜਾ ਝੂਠ ਹੁੰਦਾ, ਉਹ ਕੀ ਬੋਲਦੀਆਂ?
ਬਸ 10 ਮਿੰਟ।
10 ਮਿੰਟ।
ਤੁਹਾਡਾ ਆ, ਸਾਡਾ।
ਬਸ 10 ਮਿੰਟ ਫ੍ਰੀ ਹੋ ਗਏ ਬਸ।
ਅੱਛਾ, ਜੇ ਬॉयਜ਼ ਨੇ ਝੂਠ ਬੋਲਣਾ, ਉਹ ਸਭ ਤੋਂ ਜ਼ਿਆਦਾ ਕੀ ਬੋਲਦੇ?
ਤੁਸੀਂ ਆ ਰਹੇ ਹੋ 10 ਮਿੰਟ 'ਚ, ਇਹੀ ਕਹਿੰਦੇ, 10 ਮਿੰਟ 'ਚ ਆ ਗਏ, ਬਸ 10 ਮਿੰਟ 'ਚ ਆ ਗਏ।
ਅੱਛਾ, ਤੁਸੀਂ ਦੱਸੋ।
ਕੁੜੀਆਂ ਦਾ ਬਸ ਹੋ ਗਿਆ 10 ਮਿੰਟ ਮੇਕਅਪ ਹੋ ਗਿਆ।
ਤੇ ਮੁੰਡੇ?
ਸੇਮ, ਅਗਰ 10 ਮਿੰਟਸ ਬੋਲਦੇ ਆ, ਹਾਫ ਐਨ ਆਰ, ਅਗਰ ਹਾਫ ਐਨ ਆਰ ਬੋਲਿਆ ਤਾਂ 1 ਆਰ। ਇਹ ਸਭ ਤੋਂ ਵੱਡਾ ਝੂਠ ਹੈ ਇਹਨਾਂ ਦਾ, ਸਭ ਤੋਂ ਵੱਡਾ।
ਸਭ ਤੋਂ ਜ਼ਿਆਦਾ ਬੋਲਣ ਵਾਲੇ ਝੂਠ ਕਿਹੜੇ ਹੁੰਦੇ ਆ?
ਵੀ ਮੈਂ ਤੈਨੂੰ ਬਹੁਤ ਪਿਆਰ ਕਰਦੀ ਆ। ਅੱਛਾ। ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ।
ਅੱਛਾ।
ਤੇ ਮੈਂ ਆਪਣੇ ਘਰਦਿਆਂ ਨੂੰ ਮਨਾ ਲਾਂਗੀ ਜੀ।
ਤੁਹਾਡੇ ਨਾਲ ਝੂਠ ਬੋਲੇ?
ਹੋਇਆ ਕਈ ਵਾਰੀ।
ਤੁਸੀਂ ਦੱਸੋ, ਹੋਰ ਕਿਹੜੇ ਹੁੰਦੇ?
ਤਾਜ਼ਾ ਤਾਜ਼ਾ ਹੀ ਹੋਇਆ ਹਾਲੇ ਤਾਂ।
ਤਾਜ਼ਾ ਹੋਇਆ, ਦਿਲ ਟੁੱਟਿਆ ਆਇਆ ਤਾਜ਼ਾ ਤਾਜ਼ਾ, ਹੈ ਨਾ?
ਹਾਂਜੀ।
ਕਈ ਵਾਰ ਇਦਾਂ ਕਹਿੰਦੇ ਘਰੇ ਹੀ ਆਪਾਂ, ਹੁੰਦੀ ਬਾਹਰ।
ਅੱਛਾ, ਬਾਹਰ। ਹੋਰ ਕਿਉਂ, ਤੁਹਾਡੀ ਗਰਲਫ੍ਰੈਂਡ ਹੈਗੀ ਆ, ਫਿਰ?
ਹੈਗੀ। ਧੋਖਾ ਦੇਗੀ। ਨਹੀਂ, ਝੂਠ ਬੋਲਦੀ ਆ।
ਅੱਛਾ, ਤੇ ਤੁਸੀਂ ਕਹਿੰਦੇ ਹੁੰਦੇ?
ਝੂਠੇ ਦਲਾਸੇ ਦਿੰਦੀ ਆ, ਕਹਿੰਦੀ ਹਿੰਮਤ ਆ ਕੇ ਘਰੇ ਆਇਆ, ਗੱਲ ਕਰ ਲੈ, ਬਾਅਦ ਚ ਮੁੱਕਰ ਜਾਂਦੀ ਆ।
ਵਿਚਾਰੀ ਕੁੜੀਆਂ ਨੂੰ ਵਿੱਚ ਲੱਭਦਾ ਪਤਾ ਨਹੀਂ ਕਿ ਇੰਨੀਆਂ ਸਹੇਲੀਆਂ ਇਹਦੀਆਂ, ਸਾਡੇ ਵਿਚਾਰਿਆਂ ਕੋਲ ਹੈ ਹੀ ਨਹੀਂ।
ਕੁੜੀਆਂ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਆ?
ਜਦੀ ਤੈਨੂੰ ਪਤਾ।
ਨਾ ਨਾ ਜੀ, ਮੈਨੂੰ ਨਹੀਂ ਪਤਾ। ਜਿੱਦਾਂ ਆ ਬੰਦੇ ਦੀ ਹੁਣ ਨਵੀਂ ਨਵੀਂ ਬਣੀ ਆ ਸਹੇਲੀ, ਹੁਣੇ 5 ਮਿੰਟ ਹੀ ਹੋਏ ਆ, ਦੇਖੋ ਹਲੇ ਕਿਹੜਾ ਝੂਠ ਬੋਲਦੀ ਆ।
ਨਹੀਂ ਨਹੀਂ ਨਹੀਂ, ਮੈਂ ਹਲੇ ਤਾਂ ਕੋਈ ਨਹੀਂ ਤਾਂ ਪਤਾ ਵਾਲਾ।
ਇੱਕ ਝੂਠ ਭਾਈ, ਇੱਕ ਝੂਠ ਕਹਿ ਸਕਦੇ ਆ, 5 ਮਿੰਟ ਬਾਅਦ ਗੱਲ ਕਰੂੰਗੀ, ਆਹ ਕਹਿ ਸਕਦੇ ਆ, ਆਹ ਕਹਿ ਸਕਦੇ ਆ, ਨਹੀਂ ਆਹ ਕਹਿ ਸਕਦੇ ਆ।
ਜੇ ਮੰਮੀ ਕੋਲੇ ਬੈਠੀ ਹੈ ਬਸ, ਹੋਰ ਕਿਹੜਾ ਇੰਨਾ ਕੀ ਹਲੇ ਪਤਾ।
ਬॉयਜ਼ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ ਆ?
ਬॉयਜ਼ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ ਹੈ?
ਬੋਲਣ ਵਾਲਾ ਝੂਠ।
ਝੂਠ। ਬਸ ਮੈਂ ਰਾਹ 'ਚ ਹਾਂ, 2 ਮਿੰਟ 'ਚ ਆ ਗਿਆ।
ਵਾਸ਼ਰੂਮ ਜਾ ਕੇ ਆਣਾ ਹੈ। ਹੋਰ ਬਸ ਆਹੀ ਹੈ।
ਮੈਰਿਡ ਹੋ?
ਹਾਂਜੀ, ਮੈਰਿਡ।
ਫਿਰ ਤੁਸੀਂ ਦੱਸੋ, ਫਿਰ ਤੁਹਾਨੂੰ।
ਬਸ ਆਹੀ ਹੈ, ਹੋਰ ਤਾਂ ਨਹੀਂ ਕੁਝ। ਹਾਂ।
ਤੁਹਾਡੇ ਹਸਬੰਡ?
ਉਹ ਤਾਂ ਕਦੀ ਨਹੀਂ ਝੂਠ ਬੋਲਦੇ।
ਤੁਹਾਨੂੰ ਜ਼ਿਆਦਾ ਐਕਸਪੀਰੀਅੰਸ ਹੋਣਾ।
ਮੈਂ ਬਿਜ਼ੀ ਆ।
ਮੈਂ ਬਿਜ਼ੀ ਆ।
ਹਾਂ, ਇਹ ਤਾਂ ਹੀ ਹੈ, ਬਿਜ਼ੀ ਆ ਨਾ।
ਹੈ ਨਾ, ਬਿਜ਼ੀ ਕਹਿ ਕੇ ਮੁੜ ਕੇ ਫੋਨ ਨਹੀਂ ਕਰਨਾ। ਕੁੜੀਆਂ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ?
ਕੁੜੀਆਂ ਦਾ ਵੀ ਕਿਤਨਾ ਝੂਠ, ਕੁੜੀਆਂ ਦਾ ਬਹੁਤ ਸਾਰੇ ਝੂਠ ਬੋਲਦੀਆਂ ਨੇ।
ਨਹੀਂ, ਮੋਸਟਲੀ ਕੀ ਹੁੰਦਾ?
ਬੋਲਦੀਆਂ ਮੋਸਟਲੀ ਝੂਠ ਜ਼ਿਆਦਾ ਹੁੰਦਾ ਵੀ ਸਾਡੀ ਕਿਸੇ ਦੇ ਨਾਲ ਹੈ ਨਹੀਂ।
ਅੱਛਾ।
ਹਾਂ, ਅਸੀਂ ਸਿੰਗਲ ਆ ਆਲਵੇਜ਼। ਹਾਂਜੀ, ਇਹ ਜ਼ਿਆਦਾ।
ਤੁਹਾਡੀ ਗਰਲਫ੍ਰੈਂਡ ਹੈਗੀ?
ਨਹੀਂ।
ਤੁਹਾਡੀ?
ਨਹੀਂ।
ਕੈਮਰੇ ਸਾਹਮਣੇ ਹੈ ਨਹੀਂ?
ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ।
ਅੱਛਾ, ਕੁੜੀਆਂ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ?
ਕੁੜੀਆਂ ਨੂੰ ਸਭ ਤੋਂ ਜ਼ਿਆਦਾ ਬੋਲ
ਕੁੜੀਆਂ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ?
ਮੈਂ ਸਿੰਗਲ ਹਾਂ।
ਸਿੰਗਲ? ਅੱਛਾ, ਹੋਰ?
ਬਸ ਇਹੀ ਆ, ਮੈਂ ਸੋਹਣੀ ਲੱਗਦੀ ਆ।
ਅੱਛਾ, ਬਸ ਸੋਹਣੀਆਂ ਨਹੀਂ ਹੁੰਦੀਆਂ?
ਨਹੀਂ, ਕਈ ਕਈ ਹੁੰਦੀਆਂ ਬਟ ਸਾਰੀਆਂ ਨਹੀਂ ਹੁੰਦੀਆਂ।
ਅੱਛਾ, ਕੁੜੀਆਂ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ?
ਸਭ ਤੋਂ ਬੜਾ ਝੂਠ, ਮੈਂ ਤੁਹਾਡੇ ਨਾਲ ਕਰ ਨਹੀਂ ਸਕਦੀ, ਮੈਨੂੰ ਪੜ੍ਹਾਈ ਕਰਨੀ ਹੈ।
ਅੱਛਾ, ਹੋਰ?
ਮੈਂ ਬਾਹਰ ਹੈ।
ਬਾਹਰ, ਹੋਰ?
ਮੰਮੀ ਬੈਠੀ ਨਾਲ।
ਕਿਆ ਕੁਐਸਚਨ ਕਿਆ ਹੈ?
ਕਿਸੇ ਹੋਰ ਮੁੰਡੇ ਨਾਲ ਹੈ, ਮੈਂ ਕਰਕੇ ਨਾ ਲੂੰ ਜੀ ਆਪਣੇ, ਮੈਂ ਤੁਹਾਡਾ ਫੋਨ ਨਹੀਂ ਚੱਕ ਸਕਦੀ ਹੁਣ। ਹੁੰਦੀ ਕਿਸੇ ਹੋਰ ਮੁੰਡੇ ਨਾਲ ਹੈ, ਅਸੀਂ ਤਾਂ ਹੰਡੇ ਵੇ ਪੂਰੇ ਹੀ।
ਤੁਹਾਡੇ ਨਾਲ ਹੋਇਆ ਏਦਾਂ?
ਸਾਰਿਆਂ ਨਾਲ ਹੋਇਆ ਹੈ।
ਹੋਇਆ ਤੁਹਾਡਾ ਵੀ?
ਇਸ ਗੱਲ ਹੋਇਆ ਇਹਦੀ, ਦੇਖੋ ਹਾਲਤ ਦੇਖੋ, ਤਾਂ ਹੀ ਤਾਂ ਇਦਾਂ ਦੀ ਹੋਈ ਹੈ ਇਹਦੀ।
ਅੱਛਾ, ਇੱਕ ਸਵਾਲ ਹੈ, ਏਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਅੱਧੀ ਹੋ ਕੇ ਵੀ ਪੂਰੀ ਹੈ?
आधा शब्द।
ਅੱਧਾ ਸ਼ਬਦ ਕਿੱਦਾਂ ਪੂਰਾ?
वो पूरा ही होगा लिखने में तो।
ਕਿੱਦਾਂ ਪੂਰਾ ਹੋ ਗਿਆ?
अ the आ।
ਹਰਿਆਣਵੀ ਹੋ?
हाँ, मिक्स ही मतलब पंचकुला से, पंचकुला हरियाणवी ਪੰਜਾਬੀ।
ਅੱਛਾ, ਨਹੀਂ, ਲੈਂਗੁਏਜ ਤੁਹਾਡੀ ਹਰਿਆਣਵੀ ਲੱਗਣ।
हाँ जी, हाँ जी।
ਸਹਿਣੀ ਹੈ।
ਏਦਾਂ ਦੀ ਕਿਹੜੀ ਚੀਜ਼ ਦੱਸੋ ਜਿਹੜੀ ਅੱਧੀ ਹੋ ਕੇ ਵੀ ਪੂਰੀ ਹੈ?
तेरा एक्सपीरियंस इसको पता होगा।
ਸਾਡੇ ਵਿੱਚੋਂ ਇਹ ਸਭ ਤੋਂ ਜ਼ਿਆਦਾ ਹੁਸ਼ਿਆਰ ਹੈ।
मेरे घर पता था कहते नंबर इसके बारे में 84 आए।
90% ਆਈ ਸੀ 10ਵੀਂ ਚ, ਇਹ ਹੁਸ਼ਿਆਰ ਹੈ।
ਤੇਰੀ ਕਿਹੜੀ ਚੀਜ਼ ਹੈ ਜਿਹੜੀ ਅੱਧੀ ਹੋ ਕੇ ਵੀ ਪੂਰੀ ਹੈ?
ਅੱਧੀ ਹੋ ਕੇ ਪੂਰੀ ਹੈ, ਪਿਆਰ।
ਹਾਏ ਹਾਏ, ਇਹਨਾਂ ਤੋਂ ਤਾਂ ਹੀ ਤੁਹਾਨੂੰ ਕਿਹਾ ਸੀ ਤੁਹਾਡੀ ਗਰਲਫ੍ਰੈਂਡ ਹੈਗੀ ਆ। ਹੁਣ ਫੋਨ ਕੱਢ ਕੇ ਕਿਤੇ ਗਰਲਫ੍ਰੈਂਡ ਨੂੰ ਇਹ ਤਾਂ ਨੀ ਪੁੱਛਣ ਦੇ ਕੋਈ ਝੂਠ ਤਾਂ ਨਹੀਂ ਬੋਲਦੀ ਪਈ ਤੂੰ?
ਨਾ ਨਾ, ਉਹਨੇ ਤਾਂ ਬਲੌਕ ਮਾਰਤਾ।
ਕੁੜੀਆਂ ਦੇ ਸਭ ਤੋਂ ਜ਼ਿਆਦਾ ਬੋਲਣ ਵਾਲੇ ਝੂਠ ਕਿਹੜੇ ਹੁੰਦੇ ਆ?
ਬਾ ਮੰਮੀ ਆ ਗਈ, ਮੰਮੀ ਆ ਗਈ, ਸਕੂਲ ਦਾ ਕੰਮ ਕਰਨਾ, ਰੋਟੀਆਂ ਬਣਾਉਣੀਆਂ।
ਅੱਛਾ, ਝੂਠ ਹੁੰਦੇ ਆ?
ਹਾਂਜੀ।
ਸੱਚ ਵੀ ਬੋਲਦੀਆਂ ਨੇ?
ਨਹੀਂ ਮੈਡਮ ਨਹੀਂ, ਉਹਨੂੰ ਤੇ ਆਟਾ ਗੁੰਨਣਾ ਵੀ ਨਹੀਂ ਆਉਂਦਾ ਹੋਣਾ।
ਇਹਦੀਆਂ ਵੀ ਹੈਗੀਆਂ, ਸਨੈਪਚੈਟ ਭਰਿਆ ਪਿਆ ਇਹਦਾ।
ਅੱਛਾ, ਕਿਹੜੇ ਕਿਹੜੇ ਝੂਠ ਬੋਲਦੇ?
ਕੁੜੀਆਂ ਕਿਹੜੀਆਂ ਬੋਲਦੀ?
ਦੱਸੋ ਜਲਦੀ।
ਕਿਹੜੀਆਂ?
ਦੱਸ, ਨਹੀਂ ਯਾਦ ਆ ਰਿਹਾ, ਬਸ ਮੰਮੀ ਆ ਗਈ।
ਤੁਸੀਂ ਕਿਹੜੇ ਝੂਠ ਬੋਲਦੇ ਕੁੜੀਆਂ ਦਾ?
ਹਾਂਜੀ ਮੈਮ, ਨਹੀਂ ਨਹੀਂ, ਅੱਧਾ ਨਹੀਂ।
ਕੁੜੀ ਨਾਲ ਨਹੀਂ ਗੱਲ ਕਰਦੇ।
ਚੱਲਦਾ, ਕਸਟਮਰ ਆ ਗਏ, ਬਾਅਦ ਚੋਂ ਕਰਦਾ, ਹੁੰਦਾ ਕੋਈ ਵੀ ਨਹੀਂ ਹੈ।
ਫਿਰ ਤੁਸੀਂ ਵੀ ਝੂਠ ਬੋਲਦੇ ਹੀ ਆ।
ਕਿਸੇ ਕੁੜੀ ਨਾਲ ਨਹੀਂ ਗੱਲ ਕਰਦੇ, ਬਸ ਤੁਹਾਨੂੰ ਇੱਕ ਹੀ ਝੂਠ।
ਅੱਛਾ, ਤੁਸੀਂ ਇਹ ਝੂਠ ਬੋਲਦੇ ਆ? ਕਿਸੇ ਕੁੜੀ ਨਾਲ ਗੱਲ ਨਹੀਂ ਕਰਦਾ? ਹੋਰ ਹੋਰ ਕਿੰਨੀਆਂ ਕੁੜੀਆਂ ਨਾਲ?
ਸਾਰਿਆਂ ਨੂੰ ਫੇਰ ਕਹਿਣਾ ਪੈਂਦਾ ਹੈ ਜੇ ਗੱਲ ਕਰਨੀ ਆ ਤਾਂ।
ਕਿੰਨੀਆਂ ਸਹੇਲੀਆਂ?
ਏਦਾਂ ਯਾਦ ਨਹੀਂ ਆ।
ਅਣਗਿਣਤ ਆ ਮੈਡਮ, ਮੈਡਮ ਇਹਦੀਆਂ ਅਣਗਿਣਤ ਆ, ਅਣਗਿਣਤ।
ਤੁਹਾਨੂੰ ਤਾਂ ਫੋਨ ਕੱਢ ਕੇ
ਕੁੜੀਆਂ ਵੀ ਤਾਂ ਫਿਰ ਝੂਠ ਬੋਲ ਹੀ ਸਕਦੀਆਂ ਨੇ।
ਹਾਂ, ਉਹ ਵੀ ਬੋਲਦੀਆਂ ਹੋਣੀਆਂ ਆ, ਪਰ ਹੁਣ ਆਪਾਂ ਨੂੰ ਕੀ ਪਤਾ, ਉਹ ਬੋਲਦੀ ਤਾਂ ਆਪਾਂ ਵੀ ਬੋਲਦੇ।
ਉਹ ਤੇ ਮੈਡਮ ਝੂਠਾਂ ਦੀਆਂ ਪਾਂਡੀ ਆ।
ਬਿਜ਼ੀ ਬਿਜ਼ੀ ਕਿੰਨੀ ਵਾਰੀ ਫੋਨ ਆਉਂਦਾ ਇਹ ਦੱਸ ਪਹਿਲਾਂ।
ਬਿਜ਼ੀ ਆਉਂਦਾ ਹੀ ਰਹਿੰਦਾ ਫੋਨ। ਦੋ ਨੰਬਰ ਰੱਖੇ ਆ, ਇੱਕ ਸਪੈਸ਼ਲ ਰੱਖਿਆ, ਇੱਕ ਪਰਸਨਲ, ਇੱਕ ਕੁੜੀਆਂ ਲਈ।
ਤੁਹਾਡਾ ਕਿੰਨੀ ਵਾਰੀ ਬਿਜ਼ੀ ਆਂਦਾ?
ਮੇਰਾ 24 ਘੰਟੇ ਆਉਂਦੇ ਨੇ।
ਘੰਟੇ ਫਿਰ ਏਦਾਂ ਜਿੱਦਾਂ ਤੁਸੀਂ ਉਦਾਂ ਦੇ ਟੱਕਰਦੇ ਫਿਰ।
ਏਦਾਂ ਹੀ ਆ।
ਅੱਛਾ, ਇੱਕ ਸਵਾਲ ਵੀ ਪੁੱਛ ਲੈਂਦੀ ਹੁਣ ਜਾਂਦੇ ਜਾਂਦੇ, ਹੈਨਾ? ਏਦਾਂ ਦੀ ਕਿਹੜੀ ਚੀਜ਼ ਆ ਜਿਹੜੀ ਅੱਧੇ ਹੋ ਕੇ ਵੀ ਪੂਰੀ ਆ?
ਕਿਹੜੀ ਅੱਧੇ ਹੋ ਕੇ ਵੀ ਪੂਰੀ ਹੈ?
ਜਿਹੜੀ ਅੱਧੀ ਹੋ ਕੇ ਵੀ ਪੂਰੀ ਹੈ।
ਅੱਧੀ ਹੋ ਕੇ ਵੀ ਪੂਰੀ, ਚਾਂਦ।
ਚਾਂਦ? ਕਿਹੜਾ ਚਾਂਦ?
ਕਿਹੜੀ ਚੀਜ਼ ਹੈ?
ਅੱਧੀ ਹੋ ਗਈ ਪੂਰੀ ਹੈ।
ਉਹ ਕਿਹੜੀ ਚੀਜ਼ ਹੈ? ਪਤਾ ਨਹੀਂ ਕਿਹੜੀ ਹੈ।
ਤੁਸੀਂ ਸੋਚ।
ਦੱਸੋ।
ਚੰਦ ਦਾ ਨਹੀਂ ਮੈਡਮ।
ਚਾਂਦ ਅੱਧਾ ਹੀ ਆ।
ਅੱਧਾ ਮੈਡਮ ਹੈਗਾ ਤਾਂ ਪੂਰਾ ਹੀ ਆ, ਅੱਧਾ ਭਾਵੇਂ ਅੱਧਾ ਹੈਗਾ ਤਾਂ।
ਏਦਾਂ ਦੇ ਕੁੜੀਆਂ ਦੇ ਕਿਹੜੇ ਝੂਠ ਆ ਜਿਹੜੇ ਜ਼ਿਆਦਾ ਬੋਲਦੀਆਂ ਕੁੜੀਆਂ?
ਹਾਂਜੀ।
ਕੁੜੀਆਂ ਜ਼ਿਆਦਾ ਝੂਠ ਕਿਹੜੇ ਕਿਹੜੇ ਬੋਲਦੀਆਂ?
अच्छा, इतना ना झूठ है मैम उन्होंने कि मैं आपसे बात करती हूँ और किसी से नहीं करती।
ਅੱਛਾ, ਝੂਠ?
हाँ, बिल्कुल झूठ।
और
और तो यही है, मैक्सिमम तो यही है कि मैं आपसे बात करती हूँ और किसी से नहीं करती।
ਹੋਰ ਤੁਸੀਂ ਦੱਸੋ।
ਸਾਰਾ ਝੂਠ ਝੂਠ ਹੀ ਹੈ ਜੀ, ਸਾਰਾ ਝੂਠ ਹੀ ਹੁੰਦਾ।
ਸਾਰਾ ਝੂਠ ਹੁੰਦਾ, ਹਾਂ।
ਸੱਚ ਕੁਛ ਨਹੀਂ ਹੁੰਦਾ ਹੁੰਦਾ ਕੋਲ।
ਐਦਾਂ ਥੋੜੀ ਹੁੰਦਾ, ਸਾਰੇ ਥੋੜੀ ਇੱਕੋ ਜਿਹੇ ਹੁੰਦੇ।
ਨਹੀਂ ਹੁੰਦੇ, ਪਰ ਮੈਕਸਿਮਮ ਸਾਰੇ ਇਦਾਂ ਦੇ ਹੁੰਦੇ ਆ।
ਤੁਹਾਨੂੰ ਕਿਹੜਾ ਝੂਠ ਬੋਲਿਆ?
ਮੈंने ਬੋਲਿਆ ਕਿ ਠੀਕ 8 ਸਾਲ ਬਾਅਦ ਗੱਲ ਕਰਕੇ ਕਿ ਮੰਮੀ ਡੈਡੀ ਨਹੀਂ ਮੰਨਦੇ।
ਦਿਲ ਟੁੱਟਾ ਫਿਰ।
ਬੜਾ ਜ਼ਿਆਦਾ।
8 ਸਾਲ ਥੋੜੀ ਹੁੰਦੇ ਮੈਡਮ ਜੀ, ਤੁਸੀਂ ਸੁਣਾਓ।
ਹੋਰ?
ਦਿਲ ਕੀ, ਹੱਡੀਆਂ ਵੀ ਟੁੱਟੀਆਂ ਉਹਦੇ ਪਿੱਛੇ। ਦਿਲ ਦੀ ਸਾਰਾ ਕੁਝ ਟੁੱਟਾ ਉਹਦੇ ਪਿੱਛੇ, ਪੈਰ ਤੇ ਰੋੜ ਵੀ ਪਈ ਉਹਦੇ ਪਿੱਛੇ।
ਅੱਛਾ।
ਛੱਡ ਸੱਚਾ ਪਿਆਰ ਅੱਜ ਵੀ ਹੈ, ਸਹੀ ਉਹ ਸਹੀ, ਅਸੀਂ ਮਾੜੇ ਹਾਂ।
ਸੱਚਾ ਪਿਆਰ ਸੀ।
ਹਾਂ ਬਿਲਕੁਲ।
ਉਹ ਸਹੀ ਸੀ।
ਉਹ ਤਾਂ ਰੱਬ ਦੀ ਮਰਜ਼ੀ ਹੁੰਦੀ ਮਿਲਣਾ।
ਉਹ ਰੱਬ ਰੂਪ ਹਾਂ, ਵਧੀਆ ਹਾਂ।
ਹੋਰ?
ਰੂਪ ਮਿਲ ਗਿਆ।
ਉਹ ਸਾਡਾ ਕੋਈ ਨਹੀਂ, ਆਪਾਂ ਸਿੰਗਲ ਹੀ ਹੈ ਮੈਡਮ ਜੀ।
ਇਹ ਛੜੇ ਮਹਿਕਮਾ ਮੈਮ, ਛੜਾ ਮਹਿਕਮਾ ਇਹ ਟੋਪੀ ਜਿਹੜਾ ਬੰਦਾ ਛੜਾ ਮਹਿਕਮਾ ਹੀ ਹੁੰਦਾ ਉਹ। ਇਹ ਛੜਾ ਮਹਿਕਮਾ, ਇਹਦੇ ਪੱਲੇ ਕੁਛ ਨਹੀਂ ਹੈ।
ਮਹਿਕਮਾ ਟੋਰ ਨਾਲ ਛੱਡਾ ਮੁੰਡਾ, ਟੋਰ ਨਾਲ ਛੜਾ।
ਟੋਰ ਨਾਲ ਨਹੀਂ, ਮਜਬੂਰੀ ਨਾਲ ਛੜਾ, ਮਿਲਦੀ ਨਹੀਂ ਕੋਈ ਤਾਂ ਕਰਕੇ ਛੜਾ।
ਇਹ ਗੱਲ ਸੱਚ ਹੋ ਸਕਦੀ ਹੈ।
ਟੋਰ ਨਾਲ ਕੋਈ ਨਹੀਂ ਹੁੰਦਾ।
ਸੋ ਇਹ ਸੀ ਅੱਜ ਦੇ ਸਾਡੇ ਖਾਸ ਸ਼ੋਅ ਦੇ ਵਿੱਚ ਖਾਸ ਸਵਾਲ ਜਵਾਬ। ਕੋਈ ਖਾਸ ਜਿਹਾ ਸਵਾਲ ਤਾਂ ਨਹੀਂ ਸੀ, ਪਰ ਸਿਰਫ ਹਾਸਾ ਮਖੌਲ ਸੀ, ਜਸਟ ਐਂਟਰਟੇਨਮੈਂਟ ਸੀ। ਤੁਹਾਡੇ ਲਈ ਵੀ ਇੱਕ ਵਧੀਆ ਜਿਹੜਾ ਇੱਕ ਐਂਟਰਟੇਨਮੈਂਟ ਪ੍ਰੋਗਰਾਮ ਪੇਸ਼ ਕਰਨ ਦੀ ਇੱਕ ਕੋਸ਼ਿਸ਼ ਸੀ। I hope ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਤੁਸੀਂ ਵੀ ਇਸ ਜਿਹੜੀ ਵੀਡੀਓ ਦੇ ਹੇਠਾਂ ਜਵਾਬ ਦਿਓ ਕਿ ਕੁੜੀਆਂ ਮੁੰਡਿਆਂ ਦੇ ਮੋਸਟਲੀ ਝੂਠ ਕਿਹੜੇ ਹੁੰਦੇ ਆ, ਕੁੜੀਆਂ ਮੁੰਡਿਆਂ ਤੋਂ ਕਿਹੜੇ ਝੂਠ ਬੋਲਦੀਆਂ ਨੇ ਜਾਂ ਮੁੰਡੇ ਕੁੜੀਆਂ ਤੋਂ ਕਿਹੜਾ ਮੋਸਟਲੀ ਝੂਠ ਬੋਲਦੇ ਨੇ। ਇਸੇ ਨਾਲ ਹੀ ਹੋਰ ਨਵਾਂ ਸ਼ੋਅ, ਨਵੇਂ ਪ੍ਰੋਗਰਾਮ, ਨਵੇਂ ਇੰਟਰਵਿਊਜ਼ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਰਵਾਂਗੇ। ਜਦ ਤੱਕ ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਕੈਮਰਾਮੈਨ ਜਤਿਨ ਵਰਮਾ ਦੇ ਨਾਲ ਮੇਗਾ ਸਿਟੀ ਜਲੰਧਰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਕੁੜੀਆਂ ਦੇ ਸਭ ਤੋਂ ਜ਼ਿਆਦਾ ਬੋਲਣ ਵਾਲੇ ਝੂਠ ਕਿਹੜੇ ਹੁੰਦੇ?
मैंने मेकअप नहीं किया।
ਬॉयਜ਼ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ ਹੈ?
ਬਸ ਮੈਂ ਰਾਹ 'ਚ ਹਾਂ, 2 ਮਿੰਟ 'ਚ ਆ ਗਿਆ।
ਕੁੜੀਆਂ ਦੇ ਜ਼ਿਆਦਾ ਸਭ ਤੋਂ ਝੂਠ ਬੋਲਣ ਵਾਲੇ ਕਿਹੜੇ ਹੁੰਦੇ ਆ?
ਜਿਹੜੀਆਂ ਚੁੱਪ ਰਹਿੰਦੀਆਂ ਨੇ ਤੇ ਵੱਧ ਤੋਂ ਵੱਧ ਮੁੰਡਿਆਂ ਕੋਲ ਆ ਕੇ ਨਾ ਕਹਿੰਦੀ ਯਾਰ ਨਹੀਂ ਕੁਛ ਨਹੀਂ ਹੋਇਆ ਯਾਰ, ਇਦਾਂ ਕੁਛ ਨਹੀਂ ਹੈਗੀ ਆ, ਨਹੀਂ ਉਹਨੇ ਕੁਛ ਨਹੀਂ ਕੀਤਾ, ਉਹ ਕੁੜੀਆਂ ਜ਼ਿਆਦਾ ਝੂਠ ਮਾਰਦੀ।
ਲੇਡੀਜ਼ ਦਾ ਸਭ ਤੋਂ ਜ਼ਿਆਦਾ ਜਿਹੜਾ ਝੂਠ ਹੁੰਦਾ ਉਹ ਕੀ ਬੋਲਦੀਆਂ?
ਬਸ 10 ਮਿੰਟ ਫ੍ਰੀ ਹੋ ਗਏ ਬਸ।
ਬॉयਜ਼ ਦੇ ਝੂਠ ਬੋਲਣਾ ਉਹ ਸਭ ਤੋਂ ਜ਼ਿਆਦਾ ਕੀ ਬੋਲਦੇ?
ਤੁਸੀਂ ਆ ਰਹੇ ਹੋ 10 ਮਿੰਟ 'ਚ, ਇਹੀ ਕਹਿੰਦੇ 10 ਮਿੰਟ ਚ ਆ ਗਏ, ਬਸ 10 ਮਿੰਟ ਚ ਆ ਗਏ।
ਸਭ ਤੋਂ ਜ਼ਿਆਦਾ ਬੋਲਣ ਵਾਲੇ ਝੂਠ ਕਿਹੜੇ ਹੁੰਦੇ ਆ?
ਮੈਂ ਤੈਨੂੰ ਬਹੁਤ ਪਿਆਰ ਕਰਦੀ ਆ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ।
ਅੱਛਾ।
ਤੇ ਮੈਂ ਆਪਣੇ ਘਰਦਿਆਂ ਨੂੰ ਮਨਾ ਲਾਂਗੀ।
ਅੱਛਾ, ਕੁੜੀਆਂ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ?
ਮੈਂ ਸਿੰਗਲ ਹਾਂ।
ਕੁੜੀਆਂ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ?
ਸਭ ਤੋਂ ਬੜਾ ਝੂਠ, ਮੈਂ ਤੁਹਾਡੇ ਨਾਲ ਕਰ ਨਹੀਂ ਸਕਦੀ, ਮੈਨੂੰ ਪੜ੍ਹਾਈ ਕਰਨੀ ਹੈ।
ਕੁੜੀਆਂ ਦਾ ਸਭ ਤੋਂ ਜ਼ਿਆਦਾ ਬੋਲਣ ਵਾਲੇ ਝੂਠ ਕਿਹੜੇ ਹੁੰਦੇ ਆ?
ਮੰਮੀ ਆ ਗਈ, ਸਕੂਲ ਦਾ ਕੰਮ ਕਰਨਾ, ਰੋਟੀਆਂ ਬਣਾਉਣੀਆਂ।
ਏਦਾਂ ਦੇ ਕੁੜੀਆਂ ਦੇ ਕਿਹੜੇ ਝੂਠ ਆ ਜਿਹੜੇ ਜ਼ਿਆਦਾ ਬੋਲਦੀਆਂ ਕੁੜੀਆਂ?
ਇਦਾਂ ਦਾ ਝੂਠ ਹੈ ਮੈਮ ਉਹਨਾਂ ਦਾ ਕਿ मैं आपसे बात करती हूँ और किसी से नहीं करती।
ਮੈंने ਬੋਲਿਆ ਕਿ ਠੀਕ 8 ਸਾਲ ਬਾਅਦ ਗੱਲ ਕਰਕੇ ਕਿ ਮੰਮੀ ਡੈਡੀ ਨਹੀਂ ਮੰਨਦੇ।
ਦਿਲ ਟੁੱਟਾ ਫਿਰ।
ਦਿਲ ਕੀ, ਹੱਡੀਆਂ ਵੀ ਟੁੱਟੀਆਂ ਉਹਦੇ ਪਿੱਛੇ।
ਹਾਈ, ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ, ਕਿਵੇਂ ਹੋ? I hope ਸਾਰੇ ਠੀਕ ਹੋਵੋਗੇ। ਤਾਂ ਮੁੜ ਤੋਂ ਇਹ ਐਂਟਰਟੇਨਮੈਂਟ ਸ਼ੋਅ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸੋ ਅੱਜ ਇੱਕ ਸਵਾਲ ਨਹੀਂ ਹੈ, ਅੱਜ ਉਦਾਂ ਹੀ ਐਂਟਰਟੇਨਮੈਂਟ ਕਰਾਂਗੇ, ਲੋਕਾਂ ਨਾਲ ਗੱਲਬਾਤ ਕਰਾਂਗੇ, ਕੁਝ ਹਾਸਾ ਮਖੌਲ ਕਰਾਂਗੇ। ਤਾਂ ਸਾਡੇ ਨਾਲ ਜੁੜੇ ਰਹੋ, ਆਓ ਗੱਲਬਾਤ ਕਰ ਲੈਂਦੇ ਹਾਂ। ਕੁੜੀਆਂ ਦੇ ਸਭ ਤੋਂ ਜ਼ਿਆਦਾ ਬੋਲਣ ਵਾਲੇ ਝੂਠ ਕਿਹੜੇ ਹੁੰਦੇ?
मैंने मेकअप नहीं किया।
ਮੇਕਅਪ ਨਹੀਂ ਕੀਤਾ? ਅੱਛਾ, ਹੋਰ?
ਹੋਰ ਇਹਨੂੰ ਹੀ ਜ਼ਿਆਦਾ ਐਕਸਪੀਰੀਅੰਸ ਆ, ਇਹਦੇ ਤੋਂ ਪੁੱਛੋ।
ਕਿਉਂ?
ਇਹ ਜ਼ਿਆਦਾ।
ਤੁਹਾਡੀ ਕੋਈ ਗਰਲਫ੍ਰੈਂਡ ਨਹੀਂ ਹੈ?
ਨਹੀਂ ਨਹੀਂ, ਹਲੇ।
ਤੁਹਾਡੀ?
पहले रह चुकी है इसकी।
ਅੱਛਾ, ਫਿਰ ਤਾਂ ਹੋਣਾ ਚਾਹੀਦਾ।
ਨਹੀਂ ਨਹੀਂ।
ਤਾਂ ਹੋਰ ਕਿਹੜੇ ਝੂਠ ਹੁੰਦੇ?
और क्या जो और तो मुझे नहीं पता ज़्यादा।
ਨਹੀਂ। ਅੱਛਾ, ਕੁੜੀਆਂ ਦਾ ਸਭ ਤੋਂ ਝੂਠ ਬੋਲਣ ਵਾਲੇ ਕਿਹੜੇ ਹੁੰਦੇ ਆ?
एक्सपीरियंस ज़्यादा है।
ਕੁੜੀਆਂ 'ਚ ਸਭ ਤੋਂ ਜ਼ਿਆਦਾ ਝੂਠ ਬੋਲਣ ਵਾਲੇ?
ਕਿਹੜੇ ਝੂਠ ਜ਼ਿਆਦਾ ਬੋਲਦੀਆਂ ਕੁੜੀਆਂ?
ਜਿਹੜੀਆਂ ਚੁੱਪ ਰਹਿੰਦੀਆਂ ਨੇ ਤੇ ਵੱਧ ਤੋਂ ਵੱਧ ਮੁੰਡਿਆਂ ਕੋਲ ਆ ਕੇ ਨਾ ਕਹਿੰਦੀ ਯਾਰ ਨਹੀਂ ਕੁਛ ਨਹੀਂ ਹੋਇਆ ਯਾਰ, ਇਦਾਂ ਕੁਛ ਨਹੀਂ ਹੈਗੀ ਆ, ਨਹੀਂ ਉਹਨੇ ਕੁਛ ਨਹੀਂ ਕੀਤਾ, ਉਹ ਕੁੜੀਆਂ ਜ਼ਿਆਦਾ ਝੂਠ ਮਾਰਦੀ ਆ।
ਨਹੀਂ, ਮੋਸਟਲੀ ਕੁੜੀਆਂ ਝੂਠ ਕਿਹੜਾ ਜ਼ਿਆਦਾ ਮਾਰਦੀਆਂ?
ਮੋਸਟਲੀ ਕਹਿੰਦੀ ਨਹੀਂ ਮੈਂ ਕਿਸੇ ਦੇ ਨਾਲ ਘੁੰਮਦੀ ਨਹੀਂ ਸੀ, ਮੈਂ ਘਰੇ ਹੀ ਆ, ਨਹੀਂ ਮੈਂ ਭਰਾ ਦਾ ਫੋਨ ਆਇਆ ਸੀਗਾ, ਮੇਰੇ ਘਰਦਿਆਂ ਦਾ ਫੋਨ ਆਇਆ ਸੀ, ਇਹ ਕੁੜੀਆਂ ਜ਼ਿਆਦਾ ਝੂਠ ਮਾਰਦੀ।
दूसरी एक और है, मैं किसी से बात नहीं बोलूंगी, बट बोल जरूर देती हैं वो।
ਲੇਡੀਜ਼ ਦਾ ਸਭ ਤੋਂ ਜ਼ਿਆਦਾ ਜਿਹੜਾ ਝੂਠ ਹੁੰਦਾ, ਉਹ ਕੀ ਬੋਲਦੀਆਂ?
ਬਸ 10 ਮਿੰਟ।
10 ਮਿੰਟ।
ਤੁਹਾਡਾ ਆ, ਸਾਡਾ।
ਬਸ 10 ਮਿੰਟ ਫ੍ਰੀ ਹੋ ਗਏ ਬਸ।
ਅੱਛਾ, ਜੇ ਬॉयਜ਼ ਨੇ ਝੂਠ ਬੋਲਣਾ, ਉਹ ਸਭ ਤੋਂ ਜ਼ਿਆਦਾ ਕੀ ਬੋਲਦੇ?
ਤੁਸੀਂ ਆ ਰਹੇ ਹੋ 10 ਮਿੰਟ 'ਚ, ਇਹੀ ਕਹਿੰਦੇ 10 ਮਿੰਟ ਚ ਆ ਗਏ, ਬਸ 10 ਮਿੰਟ ਚ ਆ ਗਏ।
ਅੱਛਾ, ਤੁਸੀਂ ਦੱਸੋ।
ਕੁੜੀਆਂ ਦਾ ਬਸ ਹੋ ਗਿਆ 10 ਮਿੰਟ ਮੇਕਅਪ
ਹੋ ਗਿਆ।
ਤੇ ਮੁੰਡੇ?
ਸੇਮ, ਅਗਰ 10 ਮਿੰਟਸ ਬੋਲਦੇ ਆ, ਹਾਫ ਐਨ ਆਰ, ਅਗਰ ਹਾਫ ਐਨ ਆਰ ਬੋਲਿਆ ਤਾਂ 1 ਆਰ। ਇਹ ਸਭ ਤੋਂ ਵੱਡਾ ਝੂਠ ਹੈ ਇਹਨਾਂ ਦਾ, ਸਭ ਤੋਂ ਵੱਡਾ।
ਸਭ ਤੋਂ ਜ਼ਿਆਦਾ ਬੋਲਣ ਵਾਲੇ ਝੂਠ ਕਿਹੜੇ ਹੁੰਦੇ ਆ?
ਵੀ ਮੈਂ ਤੈਨੂੰ ਬਹੁਤ ਪਿਆਰ ਕਰਦੀ ਆ।
ਅੱਛਾ।
ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ।
ਅੱਛਾ।
ਤੇ ਮੈਂ ਆਪਣੇ ਘਰਦਿਆਂ ਨੂੰ ਮਨਾ ਲਾਂਗੀ ਜੀ।
ਤੁਹਾਡੇ ਨਾਲ ਝੂਠ ਬੋਲੇ?
ਹੋਇਆ ਕਈ ਵਾਰੀ।
ਤੁਸੀਂ ਦੱਸੋ, ਹੋਰ ਕਿਹੜੇ ਹੁੰਦੇ?
ਤਾਜ਼ਾ ਤਾਜ਼ਾ ਹੀ ਹੋਇਆ ਹਾਲੇ ਤਾਂ।
ਤਾਜ਼ਾ ਹੋਇਆ, ਦਿਲ ਟੁੱਟਿਆ ਆਇਆ ਤਾਜ਼ਾ ਤਾਜ਼ਾ, ਹੈ ਨਾ?
ਹਾਂਜੀ ਹਾਂਜੀ।
ਕਈ ਵਾਰ ਇਦਾਂ ਕਹਿੰਦੇ ਘਰੇ ਹੀ ਆਪਾਂ, ਹੁੰਦੀ ਬਾਹਰ।
ਅੱਛਾ, ਬਾਹਰ ਹੁੰਦੀ ਆ। ਹੋਰ ਕਿਉਂ, ਤੁਹਾਡੀ ਗਰਲਫ੍ਰੈਂਡ ਹੈਗੀ ਆ ਫਿਰ?
ਹੈਗੀ। ਧੋਖਾ ਦੇਗੀ। ਨਹੀਂ, ਝੂਠ ਬੋਲਦੀ ਆ।
ਅੱਛਾ, ਤੇ ਤੁਸੀਂ ਕਹਿੰਦੇ ਹੁੰਦੇ?
ਝੂਠੇ ਦਿਲਾਸੇ ਦਿੰਦੀ ਆ, ਕਹਿੰਦੀ ਹਿੰਮਤ ਆ ਕੇ ਘਰੇ ਆਇਆ, ਗੱਲ ਕਰ ਲੈ, ਬਾਅਦ ਚ ਮੁੱਕਰ ਜਾਂਦੀ ਆ।
ਵਿਚਾਰੀ ਕੁੜੀਆਂ ਨੂੰ ਵਿੱਚ ਲੱਭਦਾ ਪਤਾ ਨਹੀਂ ਕਿ ਇੰਨੀਆਂ ਸਹੇਲੀਆਂ ਇਹਦੀਆਂ, ਸਾਡੇ ਵਿਚਾਰਿਆਂ ਕੋਲ ਹੈ ਹੀ ਨਹੀਂ।
ਕੁੜੀਆਂ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਆ?
ਜਦੀ ਤੈਨੂੰ ਪਤਾ।
ਨਾ ਨਾ ਜੀ, ਮੈਨੂੰ ਨਹੀਂ ਪਤਾ। ਜਿੱਦਾਂ ਆਹ ਬੰਦੇ ਦੀ ਹੁਣ ਨਵੀਂ ਨਵੀਂ ਬਣੀ ਆ ਸਹੇਲੀ, ਹੁਣੇ 5 ਮਿੰਟ ਹੀ ਹੋਏ ਆ, ਦੇਖੋ ਹਲੇ ਕਿਹੜਾ ਝੂਠ ਬੋਲਦੀ ਆ।
ਨਹੀਂ ਨਹੀਂ ਨਹੀਂ, ਮੈਂ ਹਲੇ ਤਾਂ ਕੋਈ ਨਹੀਂ ਤਾਂ ਪਤਾ ਵਾਲਾ।
ਇੱਕ ਝੂਠ ਭਾਈ, ਇੱਕ ਝੂਠ ਕਹਿ ਸਕਦੇ ਆ, 5 ਮਿੰਟ ਬਾਅਦ ਗੱਲ ਕਰੂੰਗੀ, ਆਹ ਕਹਿ ਸਕਦੇ ਆ, ਆਹ ਕਹਿ ਸਕਦੇ ਆ, ਨਹੀਂ ਆਹ ਕਹਿ ਸਕਦੇ ਆ।
ਜੇ ਮੰਮੀ ਕੋਲੇ ਬੈਠੀ ਹੈ ਬਸ, ਹੋਰ ਕਿਹੜਾ ਇੰਨਾ ਕੀ ਹਲੇ ਪਤਾ।
ਬॉयਜ਼ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ ਆ?
ਬॉयਜ਼ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ ਹੈ?
ਬੋਲਣ ਵਾਲਾ ਝੂਠ।
ਝੂਠ ਕਿਹੜਾ? ਸਭ ਤੋਂ ਜ਼ਿਆਦਾ ਝੂਠ ਕੀ ਬੋਲਦੇ ਆ ਬॉयਜ਼?
ਬਸ ਮੈਂ ਰਾਹ 'ਚ ਹਾਂ, 2 ਮਿੰਟ 'ਚ ਆ ਗਿਆ।
ਹੋਰ?
2 ਮਿੰਟ 'ਚ।
ਵਾਸ਼ਰੂਮ ਜਾ ਕੇ ਆਣਾ ਹੈ।
ਹੋਰ?
ਬਸ ਆਹੀ ਹੈ।
ਮੈਰਿਡ ਹੋ?
ਹਾਂਜੀ, ਮੈਰਿਡ।
ਫੇਰ ਤੁਸੀਂ ਦੱਸੋ, ਫੇਰ ਤੁਹਾਨੂੰ ਜ਼ਿਆਦਾ ਪਤਾ ਹੋਣਾ।
ਬਸ ਆਹੀ ਹੈ, ਹੋਰ ਤਾਂ ਨਹੀਂ ਕੁਝ।
ਇਹੀ ਬੋਲਦੇ ਨੇ।
ਹਾਂ।
ਐਂਡ ਤੁਹਾਡੇ ਹਸਬੰਡ?
ਉਹ ਤਾਂ ਕਦੀ ਨਹੀਂ ਝੂਠ ਬੋਲਦੇ।
ਨਹੀਂ ਬੋਲਦੇ? ਤੁਹਾਨੂੰ ਜ਼ਿਆਦਾ ਐਕਸਪੀਰੀਅੰਸ ਹੋਣਾ।
ਮੈਂ ਬਿਜ਼ੀ ਆ।
ਮੈਂ ਬਿਜ਼ੀ ਆ।
ਹਾਂ, ਇਹ ਤਾਂ ਹੀ ਹੈ, ਬਿਜ਼ੀ ਆ ਨਾ।
ਹੈ ਨਾ, ਬਿਜ਼ੀ ਕਹਿ ਕੇ ਮੁੜ ਕੇ ਫੋਨ ਨਹੀਂ ਕਰਨਾ। ਕੁੜੀਆਂ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ?
ਕੁੜੀਆਂ ਦਾ ਵੀ ਕਿੱਦਾਂ ਝੂਠ, ਕੁੜੀਆਂ ਦਾ ਬਹੁਤ ਸਾਰੇ ਝੂਠ ਬੋਲਦੀਆਂ ਨੇ।
ਨਹੀਂ, ਮੋਸਟਲੀ ਕੀ ਹੁੰਦਾ?
ਬੋਲਦੀਆਂ ਮੋਸਟਲੀ ਝੂਠ ਜ਼ਿਆਦਾ ਹੁੰਦਾ ਵੀ ਸਾਡੀ ਕਿਸੇ ਦੇ ਨਾਲ ਹੈ ਨਹੀਂ।
ਅੱਛਾ।
ਹਾਂ, ਅਸੀਂ ਸਿੰਗਲ ਆ ਆਲਵੇਜ਼। ਹਾਂਜੀ, ਇਹ ਜ਼ਿਆਦਾ।
ਤੁਹਾਡੀ ਗਰਲਫ੍ਰੈਂਡ ਹੈਗੀ?
ਨਹੀਂ।
ਤੁਹਾਡੀ?
ਨਹੀਂ।
ਕੈਮਰੇ ਸਾਹਮਣੇ ਹੈ ਨਹੀਂ?
ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ।
ਅੱਛਾ, ਕੁੜੀਆਂ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ?
ਕੁੜੀਆਂ ਨੂੰ ਸਭ ਤੋਂ ਜ਼ਿਆਦਾ ਬੋਲ
ਕੁੜੀਆਂ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ?
ਮੈਂ ਸਿੰਗਲ ਹਾਂ।
ਸਿੰਗਲ? ਅੱਛਾ, ਹੋਰ?
ਬਸ ਇਹੀ ਆ, ਮੈਂ ਸੋਹਣੀ ਲੱਗਦੀ ਆ।
ਅੱਛਾ, ਬਸ ਸੋਹਣੀਆਂ ਨਹੀਂ ਹੁੰਦੀਆਂ?
ਨਹੀਂ, ਕਈ ਕਈ ਹੁੰਦੀਆਂ ਬਟ ਸਾਰੀਆਂ ਨਹੀਂ ਹੁੰਦੀਆਂ।
ਅੱਛਾ, ਕੁੜੀਆਂ ਦਾ ਸਭ ਤੋਂ ਜ਼ਿਆਦਾ ਬੋਲਣ ਵਾਲਾ ਝੂਠ ਕਿਹੜਾ ਹੁੰਦਾ?
ਸਭ ਤੋਂ ਬੜਾ ਝੂਠ, ਮੈਂ ਤੁਹਾਡੇ ਨਾਲ ਕਰ ਨਹੀਂ ਸਕਦੀ, ਮੈਨੂੰ ਪੜ੍ਹਾਈ ਕਰਨੀ ਹੈ।
ਅੱਛਾ, ਹੋਰ?
ਮੈਂ ਬਾਹਰ ਹੈ।
ਮੈਂ ਬਾਹਰ। ਹੋਰ?
ਮੰਮੀ ਬੈਠੀ ਨਾਲ।
ਕਿਆ ਕੁਐਸਚਨ ਕਿਆ ਹੈ?
ਐਕਸਪੀਰੀਅੰਸ?
ਕਿਸੇ ਹੋਰ ਮੁੰਡੇ ਨਾਲ ਹੈ, ਮੈਂ ਕਰਕੇ ਨਾ ਲੂੰ ਜੀ ਆਪਣੇ, ਮੈਂ ਤੁਹਾਡਾ ਫੋਨ ਨਹੀਂ ਚੱਕ ਸਕਦੀ ਹੁਣ। ਹੁੰਦੀ ਕਿਸੇ ਹੋਰ ਮੁੰਡੇ ਨਾਲ ਹੈ। ਅਸੀਂ ਤਾਂ ਹੰਡੇ ਵੇ ਪੂਰੇ ਹੀ।
ਤੁਹਾਡੇ ਨਾਲ ਹੋਇਆ ਏਦਾਂ?
ਸਾਰਿਆਂ ਨਾਲ ਹੋਇਆ ਹੈ।
ਇਸ ਗੱਲ
ਇਹਦੀ ਦੇਖੋ ਹਾਲਤ ਦੇਖੋ, ਤਾਂ ਹੀ ਤਾਂ ਇਦਾਂ ਦੀ ਹੋਈ ਹੈ ਇਹਦੀ।
ਅੱਛਾ, ਇੱਕ ਸਵਾਲ ਹੈ, ਏਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਅੱਧੀ ਹੋ ਕੇ ਵੀ ਪੂਰੀ ਹੈ?
आधा शब्द।
ਅੱਧਾ ਸ਼ਬਦ ਕਿੱਦਾਂ ਪੂਰਾ?
वो पूरा ही होगा देखने में तो।
ਕਿੱਦਾਂ ਪੂਰਾ ਹੋ ਗਿਆ?
अ the आ।
Haryanvi ਹੋ?
हाँ, मिक्स ही मतलब वो पंचकुला से है। पंचकुला हरियाणवी ਪੰਜਾਬੀ।
ਅੱਛਾ, ਨਹੀਂ, ਲੈਂਗੁਏਜ ਤੁਹਾਡੀ ਹਰਿਆਣਵੀ ਲੱਗਣ।
हाँ जी, हाँ जी।
ਸੈਣੀ ਹੈ।
ਏਦਾਂ ਦੀ ਕਿਹੜੀ ਚੀਜ਼ ਦੱਸੋ ਜਿਹੜੀ ਅੱਧੀ ਹੋ ਕੇ ਵੀ ਪੂਰੀ ਹੈ?
तेरा एक्सपीरियंस इसको पता होगा।
ਸਾਡੇ ਵਿੱਚੋਂ ਇਹ ਸਭ ਤੋਂ ਜ਼ਿਆਦਾ ਹੁਸ਼ਿਆਰ ਹੈ।
मेरे घर पता था कहते नंबर इसके बारे में 84 आए।
90% ਆਈ ਸੀ 10ਵੀਂ ਚ, ਇਹ ਹੁਸ਼ਿਆਰ ਹੈ।
ਕਿਹੜੀ ਚੀਜ਼ ਹੈ ਜਿਹੜੀ ਅੱਧੀ ਹੋ ਕੇ ਵੀ ਪੂਰੀ ਹੈ?
ਅੱਧੀ ਹੋ ਕੇ ਪੂਰੀ।